Nawanshahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
Nawanshahr Sargarmiyan ਚੈਨਲ ਦੇਖ ਰਹੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਆਓ ਸੁਣੀਏ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਨੂਰਪੁਰ ਬੇਦੀ ਤੋਂ ਮਵਾ ਮੁਕਾਰੀ ਮਾਰਗ ਤੇ ਜਮ੍ਹਾਂ ਹੋ ਰਿਹਾ ਗੰਦਾ ਪਾਣੀ ਕਈ ਪਿੰਡਾਂ ਦੇ ਲੋਕਾਂ ਲਈ ਬਣਿਆ ਮੁਸੀਬਤ ਦਾ ਸਬੱਬ। ਅੱਧਾ ਦਰਜਨ ਪਿੰਡਾਂ ਦੇ ਲੋਕਾਂ ਦੀ ਨਹੀਂ ਹੋ ਰਹੀ ਕਿਧਰੇ ਵੀ ਸੁਣਵਾਈ। ਕੰਢੀ ਨਹਿਰ ਦੇ ਅਧਿਕਾਰੀਆਂ ਨੇ ਅਚਨਚੇਤ ਪਿੰਡ ਚੂਹੜਪੁਰ ਦਾ ਕੀਤਾ ਦੌਰਾ। 3 ਦਿਨਾਂ ਵਿੱਚ ਪਿੰਡ ਨੂੰ ਪਾਣੀ ਦੇਣ ਲਈ ਦਵਾਇਆ ਵਿਸ਼ਵਾਸ। ਡਿਪਟੀ ਕਮਿਸ਼ਨਰ ਸ਼੍ਰੀ ਅਨੰਦਪੁਰ ਸਾਹਿਬ ਹੋਲੇ ਮਹੱਲੇ ਦੀਆਂ ਤਿਆਰੀਆਂ ਦਾ ਜਾਇਜ਼ਾ ਲੈਣਗੇ। 12ਵੀਂ ਦੇਸ਼ ਵਿਆਪੀ ਹੜਤਾਲ ਮਿਹਨਤਕਸ਼ ਲੋਕਾਂ ਦੀ ਰੋਜੀ ਰੋਟੀ ਨੂੰ ਸੁਰੱਖਿਅਤ ਕਰਨ ਦੀ ਲੜਾਈ ਦਾ ਹਿੱਸਾ, ਕਾਮਰੇਡ ਮਹਾਂ ਸਿੰਘ ਰੌੜੀ ਨੇ ਕਿਹਾ। ਰੂਪਨਗਰ ਪੁਲਿਸ ਨੇ ਵੱਡੀ ਸਫਲਤਾ ਹਾਸਲ ਕਰਦੇ ਹੋਏ ਤਿੰਨ ਵੱਖ-ਵੱਖ ਮਾਮਲਿਆਂ ਦੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਬਰਾਮਦਗੀਆਂ ਕੀਤੀਆਂ। 20 ਨਸ਼ੇ ਦੀਆਂ ਗੋਲੀਆਂ ਸਮੇਤ ਇੱਕ ਵਿਅਕਤੀ ਨੂੰ ਕੀਤਾ ਗਿਆ ਗ੍ਰਿਫਤਾਰ। ਪਿੰਡ ਚਾੜ ਮਜਾਰਾ ਵਿਖੇ ਗੋਲੀ ਚਲਾਉਣ ਵਾਲੇ ਨੂੰ ਪੁਲਿਸ ਨੇ ਕੀਤਾ ਗ੍ਰਿਫਤਾਰ। ਢਾਹਾਂ ਕਲੇਰਾਂ ਵਿਖੇ ਸਤਿਗੁਰ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਵਿਸ਼ਾਲ ਗੁਰਮਤਿ ਸਮਾਗਮ ਕਰਵਾਇਆ ਗਿਆ। ਸਤਨਾਮ ਸਿੰਘ ਜ਼ਿਲ੍ਹਾ ਕੋਆਰਡੀਨੇਟਰ ਦਾ ਰਾਸ਼ਟਰ ਪੱਧਰ ਤੇ ਗ੍ਰੀਨ ਸਕੂਲ ਪ੍ਰੋਗਰਾਮ ਲਈ ਹੋਇਆ ਵਿਸ਼ੇਸ਼ ਸਨਮਾਨ। ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਤੇ ਆਸ-ਪਾਸ ਦੀਆਂ ਵਿਸ਼ੇਸ਼ ਸਰਗਰਮੀਆਂ।
ਬਾਬਾ ਵਜੀਰ ਸਿੰਘ ਖਾਲਸਾ ਸੀਨੀਅਰ ਸਕੈਡੰਰੀ ਸਕੂਲ ਗਰਲਜ਼, ਸਲੋਹ ਰੋਡ, Nawanshahr ਵਿਖੇ ਪ੍ਰਿੰਸੀਪਲ ਜਸਵੀਰ ਸਿੰਘ ਅਤੇ ਕਮੇਟੀ ਦੇ ਮੈਨੇਜਰ ਬਿਕਰਮਜੀਤ ਸਿੰਘ ਹੋਰਾਂ ਦੀ ਅਗਵਾਈ ਦੇ ਹੇਠ ਬਲੱਡ ਡੋਨਰ ਕੌਂਸਲ Nawanshahr ਦੇ ਸਹਿਯੋਗ ਦੇ ਨਾਲ ਅੱਜ ਵਿਸ਼ਾਲ ਖੂਨਦਾਨ ਕੈਂਪ ਬਾਬਾ ਵਜੀਰ ਖਾਲਸਾ ਸੀਨੀਅਰ ਸਕੈਂਡਰੀ ਸਕੂਲ ਵਿਖੇ ਲਗਾਇਆ ਗਿਆ, ਜਿਸ ਵਿੱਚ ਨੌਜਵਾਨਾਂ ਨੇ ਵੱਧ ਤੋਂ ਵੱਧ ਖੂਨਦਾਨ ਕੀਤਾ। ਤੁਸੀਂ ਦੇਖ ਰਹੇ ਹੋ Nawanshahr Sargarmiyan YouTube channel ਤੋਂ ਪੱਤਰਕਾਰ ਪਰਦੇਸੀ ਦੀ ਵਿਸ਼ੇਸ਼ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਅੱਜ ਬਾਬਾ ਵਜੀਰ ਸਿੰਘ ਜੀ ਖਾਲਸਾ ਗਰਲਜ਼ ਸੀਨੀਅਰ ਸੈਕੰਡਰੀ ਸਕੂਲ ਵਿਖੇ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਵਾ। ਇਸ ਕੈਂਪ ਦੇ ਵਿੱਚ ਪ੍ਰਿੰਸੀਪਲ ਜਸਵੀਰ ਸਿੰਘ ਜੀ, ਮੈਨੇਜਰ ਪ੍ਰਿੰਸੀਪਲ, ਰਿਟਾਇਰਡ ਪ੍ਰਿੰਸੀਪਲ ਬਿਕਰਮਜੀਤ ਸਿੰਘ ਜੀ ਨੇ ਬਹੁਤ ਵੱਡਮੁੱਲਾ ਯੋਗਦਾਨ ਡਾਲਿਆ ਵਾ। ਇਸ ਦੇ ਵਾਸਤੇ Blood Donor Council, Blood Centre Nawanshahr manager ਜੀ ਦਾ, ਪ੍ਰਿੰਸੀਪਲ ਸਾਹਿਬ ਦਾ ਬਹੁਤ ਧੰਨਵਾਦ ਕਰਦੀ ਹੈਗੀ ਹੈ। ਖੂਨਦਾਨ ਜੀਵਨ ਦਾਨ, ਖੂਨਦਾਨ ਮਹਾਦਾਨ। ਖੂਨਦਾਨ ਕਰਨ ਦੇ ਨਾਲ ਇਨਸਾਨ ਨੂੰ ਕੀ ਫਾਇਦਾ ਹੁੰਦਾ ਹੈ? ਸਭ ਤੋਂ ਅੱਛਾ ਫਾਇਦਾ ਤਾਂ ਖੂਨਦਾਨੀਆਂ ਨੂੰ ਇਹ ਹੁੰਦਾ ਵਾ ਕਿ ਖੂਨਦਾਨ ਕਰਨ ਉਪਰੰਤ ਉਹ ਇਹ ਦੇਖ ਪਾਉਂਦੇ ਆ ਟੈਸਟ ਕਰਨ ਦੇ ਬਾਅਦ ਕਿ ਕਿਆ ਉਹਨਾਂ ਦੇ ਸਰੀਰ ਵਿੱਚ ਕੋਈ ਬਿਮਾਰੀ ਤਾਂ ਨਹੀਂ। ਜਿਹੜਾ ਵਿਅਕਤੀ ਵੀ ਖੂਨਦਾਨ ਕਰਦਾ, ਉਹਦਾ ਖੂਨ ਬਲੱਡ ਬੈਂਕ ਵਿੱਚ ਲਿਜਾ ਕੇ ਟੈਸਟ ਕੀਤੇ ਜਾਂਦੇ ਆ ਕਿ ਉਹਦੇ ਸਰੀਰ ਵਿੱਚ hepatitis B, hepatitis C, HIV, malaria, syphilis ਇਹੋ ਜਿਹੀਆਂ ਬਿਮਾਰੀਆਂ ਤਾਂ ਨਹੀਂ। ਇਹ ਟੈਸਟ ਮੁਫਤ ਦੇ ਵਿੱਚ ਹੋ ਜਾਂਦੇ ਆ। ਦੂਸਰਾ ਫਾਇਦਾ ਇਹ ਵੈ ਕਿ ਵਿਗਿਆਨਕਾਂ ਨੇ ਖੋਜਾਂ ਦੇ ਆਧਾਰ ਦੇ ਉੱਤੇ ਦੇਖਿਆ ਕਿ ਜਿਹੜੇ ਸੱਜਣ ਔਰ ਦੇਵੀਆਂ ਖੂਨਦਾਨ ਕਰਦੇ ਆ, ਉਹਨਾਂ ਨੂੰ ਕੈਂਸਰ ਦੀ ਬਿਮਾਰੀ ਘੱਟ ਹੁੰਦੀ ਹੈ, ਦਿਲ ਦੀ ਤਕਲੀਫ ਘੱਟ ਹੁੰਦੀ ਹੈ, ਸਰੀਰ ਦੇ ਖੂਨ ਦੇ ਵਿੱਚ ਕੋਸ਼ਿਕਾਵਾਂ ਦਾ ਪੁਨਰ ਜਨਮ ਤੇਜ਼ੀ ਦੇ ਨਾਲ ਹੁੰਦਾ ਹੈਗਾ ਵੈ।
ਇਸ ਤੋਂ ਇਲਾਵਾ ਖੂਨਦਾਨ ਦਾ ਫਾਇਦਾ ਇਹ ਵੈ ਕਿ ਹਸਪਤਾਲਾਂ ਦੇ ਵਿੱਚ ਖੂਨ ਦੀ ਘਾਟ ਸਦਕਾ ਦਾਖਲ ਮਰੀਜ਼ਾਂ ਦੀ ਬੁਝ ਰਹੀ ਜੀਵਨ ਜੋਤ ਨੂੰ ਜਗਮਗਾਏ ਰੱਖਣ ਦੇ ਵਿੱਚ ਮਦਦ ਮਿਲਦੀ ਹੈ। ਇਹ ਕਿੱਡਾ ਵੱਡਾ ਨੇਕ ਉਪਰਾਲਾ ਵੈ ਕਿ ਸਾਡੇ ਹੀ ਖੂਨਦਾਨ ਦੇ ਨਾਲ ਕਿਸੇ ਦੀ ਜ਼ਿੰਦਗੀ ਜਿਹੜੀ ਹੈ ਬਚਾਈ ਜਾ ਸਕੇ। ਇਸ ਤੋਂ ਇਲਾਵਾ ਖੂਨਦਾਨ ਆਪਸੀ ਭਾਈਚਾਰਕ ਸਾਂਝ, ਕਮਿਊਨਲ ਹਾਰਮੋਨੀ, ਨੈਸ਼ਨਲ ਇੰਟੈਗ੍ਰੇਸ਼ਨ, ਸੈਕੂਲਰਿਜ਼ਮ ਨੂੰ ਮਜ਼ਬੂਤ ਕਰਦਾ ਵੈ। ਜਿਹੜਾ ਵੀ ਵਿਅਕਤੀ ਖੂਨ ਲੈਣ ਆਂਦਾ ਵਾ ਬਲੱਡ ਬੈਂਕ ਵਿੱਚ, ਉਹ ਕਦੀ ਨਹੀਂ ਪੁੱਛਦਾ ਕਿ ਮੈਂ ਬ੍ਰਾਹਮਣ ਆ ਤਾਂ ਮੈਨੂੰ ਬ੍ਰਾਹਮਣ ਦਾ ਹੀ ਖੂਨ ਦਿਓ। ਉਹ ਤਾਂ ਹੱਥ ਜੋੜ ਕੇ ਉਸ ਵੇਲੇ ਕਹਿੰਦਾ, "ਜਲਦੀ ਜਲਦੀ ਮੈਨੂੰ ਖੂਨ ਦੇ ਦਿਓ।" ਇੱਕ ਹਿੰਦੂ ਨੂੰ ਸਿੱਖ ਦਾ ਖੂਨ ਮਿਲਦਾ ਵਾ, ਇੱਕ ਸਿੱਖ ਨੂੰ ਈਸਾਈ ਦਾ ਖੂਨ ਮਿਲਦਾ ਵਾ, ਇੱਕ ਈਸਾਈ ਨੂੰ ਮੁਸਲਮਾਨ ਦਾ ਖੂਨ ਮਿਲਦਾ ਵਾ। ਇਸ ਤਰੀਕੇ ਦੇ ਨਾਲ ਖੂਨਦਾਨ ਕਰਨ ਦੇ ਨਾਲ ਅਸੀਂ ਦੇਸ਼ ਦੇ ਅੰਦਰ ਆਪਸੀ ਭਾਈਚਾਰਕ ਸਾਂਝ ਨੂੰ ਬੜ੍ਹਾਵਾ ਦਿੰਦੇ ਹਾਂ। ਖੂਨਦਾਨ ਕੈਂਪ ਦਾ ਆਯੋਜਨ ਕਰਨ ਦੇ ਵਾਸਤੇ ਪ੍ਰਿੰਸੀਪਲ ਜਸਵੀਰ ਸਿੰਘ ਜੀ ਨੇ ਬਹੁਤ ਜ਼ੋਰ ਲਗਾਇਆ, ਬਹੁਤ ਇਹਨਾਂ ਨੇ ਉਪਰਾਲੇ ਕੀਤੇ। ਜਦੋਂ ਕਿਸੇ ਜਗ੍ਹਾ ਦੇ ਉੱਤੇ ਪਹਿਲੀ ਵਾਰੀ ਖੂਨਦਾਨ ਕੈਂਪ ਲਗਾਉਣਾ ਹੋਵੇ ਤਾਂ ਬਹੁਤ ਸਾਰੀਆਂ ਕਠਿਨਾਈਆਂ ਆਉਂਦੀਆਂ ਵਾ। ਇਹ ਬਹੁਤ ਸੁਭਾਗਿਆਸ਼ਾਲੀ ਹੈ, ਵਾਹਿਗੁਰੂ ਦੇ ਉੱਤੇ ਇਹਨਾਂ ਦਾ ਵਿਸ਼ੇਸ਼ ਆਸ਼ੀਰਵਾਦ ਰਹੇਗਾ ਕਿ ਇਹਨਾਂ ਨੇ ਅੱਜ ਇਸ ਸਕੂਲ ਦੇ ਵਿੱਚ ਆਪਣੇ ਦੋਸਤਾਂ ਮਿੱਤਰਾਂ ਦੀ ਸਹਾਇਤਾ ਦੇ ਨਾਲ ਇਹ ਖੂਨਦਾਨ ਕੈਂਪ ਲਵਾਇਆ। ਕੋਈ ਵੀ ਵਿਅਕਤੀ ਜਿਹਦੀ ਉਮਰ 18 ਸਾਲ ਤੋਂ ਵੱਧ ਹੋਵੇ, 65 ਸਾਲ ਤੋਂ ਘੱਟ ਹੋਵੇ, ਜਿਹਦੇ ਸਰੀਰ ਦੇ ਵਿੱਚ ਹੀਮੋਗਲੋਬਿਨ ਦੀ ਮਾਤਰਾ 12.5 ਗ੍ਰਾਮ ਪ੍ਰਤੀਸ਼ਤ ਤੋਂ ਜ਼ਿਆਦਾ ਹੋਵੇ, ਜਿਹਦਾ ਭਾਰ 45-50 ਕਿਲੋਗ੍ਰਾਮ ਤੋਂ ਵੱਧ ਹੋਵੇ, ਉਸ ਨੂੰ ਚਾਹੀਦਾ ਵੈ ਕਿ ਖੂਨਦਾਨ ਨੂੰ ਆਪਣੇ ਜੀਵਨ ਦਾ ਅਨਿੱਖੜਵਾਂ ਹਿੱਸਾ ਬਣਾਏ। ਆਸ ਕਰਦੇ ਹਾਂ ਵਾਹਿਗੁਰੂ ਜੀ ਖੂਨਦਾਨੀਆਂ ਨੂੰ ਆਸ਼ੀਰਵਾਦ ਦੇਣਗੇ ਔਰ ਖੂਨਦਾਨੀ ਜਿਹੜੇ ਹੈ ਚੜ੍ਹਦੀ ਕਲਾ ਦੇ ਵਿੱਚ ਰਹਿਣਗੇ। ਇੱਕ ਦੋ ਨਾਅਰੇ ਖੂਨਦਾਨ ਨਾਲ ਸੰਬੰਧਿਤ ਬੁਲੰਦ ਕੀਤੇ ਜਾਣਗੇ। ਆਪ ਜੀ ਨੂੰ ਬੇਨਤੀ ਹੈ ਕਿ ਤੁਸੀਂ ਵੀ ਬੋਲਣਾ ਵੈ, ਜਿੱਦਾਂ ਕਿ ਖੂਨਦਾਨ ਜੀਵਨ ਦਾਨ। ਖੂਨਦਾਨ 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 ਹੁਣ ਖੂਨਦਾਨ ਮਹਾਦਾਨ।
ਜੀਵਨ ਦਾਨ। ਜੀਵਨ ਦਾਨ। ਜੀਵਨ ਦਾਨ। ਜੀਵਨ ਦਾਨ।
ਖੂਨਦਾਨ ਮਹਾਦਾਨ। ਖੂਨਦਾਨ ਮਹਾਦਾਨ।
ਮਹਾਦਾਨ, ਮਹਾਦਾਨ।
ਖੂਨਦਾਨ ਮਹਾਦਾਨ।
ਮਹਾਦਾਨ, ਮਹਾਦਾਨ।
ਖੂਨਦਾਨੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਖੂਨਦਾਨੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕੈਂਪ ਦੇ ਆਰਗੇਨਾਈਜ਼ਰ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕੈਂਪ ਦੇ ਆਰਗੇਨਾਈਜ਼ਰ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਹੁਣ ਥਾਂਦੀ ਸਾਹਿਬ ਨੂੰ ਬੇਨਤੀ ਹੈ ਕਿ ਅੱਜ ਦੇ ਖੂਨਦਾਨ ਕੈਂਪ ਦਾ ਵਿਧੀਵਤ ਉਦਘਾਟਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ।
ਬੋਲੇ ਸੋ ਨਿਹਾਲ।
ਪ੍ਰਸ਼ਾਦ ਲਓ ਜੀ ਪ੍ਰਿੰਸੀਪਲ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਅੱਜ ਖੁਸ਼ੀ ਹੋਈ ਹੈ ਕਿ ਬਾਬਾ ਵਜੀਰ ਸਿੰਘ ਖਾਲਸਾ ਸੀਨੀਅਰ ਸਕੈਂਡਰੀ ਸਕੂਲ ਵਿਖੇ ਖੂਨਦਾਨ ਕੈਂਪ ਲਗਾਇਆ ਜਾ ਰਿਹਾ, ਕਿਉਂਕਿ ਜਿਵੇਂ ਕਿ ਡਾਕਟਰ ਸਾਹਿਬ ਨੇ ਪਹਿਲਾਂ ਸਾਰਾ ਵਿਸਤਾਰਪੂਰਵਕ ਦੱਸਿਆ ਹੀ ਹੈ ਕਿ ਖੂਨਦਾਨ ਕਰਨ ਦੇ ਕੀ ਕੀ ਫਾਇਦੇ ਹੁੰਦੇ ਹਨ ਤੇ ਕਿਵੇਂ ਜਿੱਥੇ ਖੂਨਦਾਨ ਕਰਨ ਵਾਲੇ ਨੂੰ ਫਾਇਦਾ ਹੁੰਦਾ ਤੇ ਖੂਨ ਲੈਣ ਵਾਲੇ ਨੂੰ ਵੀ ਕਿਵੇਂ ਫਾਇਦਾ ਹੁੰਦਾ। ਕਿਉਂਕਿ ਸਾਡਾ ਨਵਾਂਸ਼ਹਿਰ ਵਿਖੇ ਤਾਂ ਸਾਡੇ ਨਵਾਂਸ਼ਹਿਰ ਹੀ ਨਹੀਂ, ਬਹੁਤ ਦੂਰ ਦੂਰ ਤੱਕ ਇਹਦਾ ਬਹੁਤ ਸਾਨੂੰ ਅੱਗੇ ਨੂੰ ਫਾਇਦਾ। ਉਹ ਅਸੀਂ ਪਿਛਲੇ 40 ਕੁ ਸਾਲ ਤੋਂ ਇਹ ਬਲੱਡ ਸੈਂਟਰ ਨਾਲ ਜੁੜੇ ਹੋਏ ਹਾਂ, ਜਿਹਦੇ ਨਾਲ ਕਿ ਸਾਨੂੰ ਵੀ ਪਤਾ ਲੱਗਾ ਕਿ ਖੂਨਦਾਨ ਕਰਨ ਦੇ ਕੀ ਕੀ ਫਾਇਦੇ ਹੁੰਦੇ ਹਨ। ਇਸ ਕਰਕੇ ਅਸੀਂ ਜਿੱਥੇ ਆਪ ਖੂਨਦਾਨ ਕਰਦੇ ਹਾਂ ਤੇ ਦੂਜਿਆਂ ਨੂੰ ਵੀ ਖੂਨਦਾਨ ਕਰਨ ਲਈ ਪ੍ਰੇਰਿਤ ਕਰਦੇ ਹਾਂ। ਤੇ ਜਦੋਂ ਕਿਸੇ ਨੂੰ ਲੋੜ ਪੈਂਦੀ ਆ, ਉਸ ਵੇਲੇ ਪਤਾ ਲੱਗਦਾ ਕਿ ਬਲੱਡ ਸੈਂਟਰ ਦੇ ਕੀ ਕੀ ਫਾਇਦੇ ਆ, ਫਿਰ ਇਹਦੀ ਮਹੱਤਤਾ ਬਾਰੇ ਪਤਾ ਲੱਗਦਾ। ਕਿਉਂਕਿ ਕਈ ਵਾਰੀ ਸਾਡੇ ਮਨਾਂ ਦੇ ਵਿੱਚ ਕਈ ਸ਼ੰਕੇ ਹੁੰਦੇ ਆ ਵੀ ਖੂਨ ਅਸੀਂ ਦਿੰਦੇ ਆ ਕਿ ਅੱਗੇ ਸਹੀ ਤਰੀਕੇ ਨਾਲ ਜਾਂਦਾ ਜਾਂ ਨਹੀਂ ਜਾਂਦਾ। ਤੇ ਮੈਂ ਕਈ ਵਾਰੀ ਚਲੋ ਮੀਟਿੰਗਾਂ ਵਿੱਚ ਵੀ ਅਸੀਂ ਜਾਈਦਾ ਤੇ ਸਾਨੂੰ ਕਈ ਸ਼ੰਕੇ ਉੱਥੇ ਦੂਰ ਹੋਏ ਆ। ਜਿਵੇਂ ਕਿ ਆਮ ਤੌਰ ਤੇ ਹੁੰਦਾ ਕਿ ਜੇ ਬਲੱਡ ਸਮੇਂ ਸਿਰ ਮਿਲਦਾ ਨਹੀਂ, ਉਹ ਕਈ ਵਾਰੀ ਅਸੀਂ ਵੀ ਇਹ ਸਵਾਲ ਵੀ ਕੀਤੇ ਆ ਉੱਥੇ। ਉਹਦੇ ਬਾਰੇ ਤੂਰ ਸਾਹਿਬ ਨੇ ਕਈ ਵਾਰੀ ਸਾਨੂੰ ਇਹ ਸਮਝਾਇਆ, ਕਿਉਂਕਿ ਇਹ ਹੈਗਾ ਬਲੱਡ ਬੈਂਕ। ਬਲੱਡ ਬੈਂਕ ਦੇ ਵਿੱਚ ਜਿਵੇਂ ਕਿ ਆਪਾਂ ਆਮ ਆਪਣੇ ਬੈਂਕਾਂ ਵਿੱਚ ਪੈਸੇ ਜਮ੍ਹਾਂ ਕਰਦੇ ਹਾਂ, ਉਹ ਪੈਸੇ ਸਾਨੂੰ ਹੀ ਮਿਲਦੇ ਆ। ਕੋਈ ਬਲੱਡ ਬੈਂਕ ਦੇ ਵਿੱਚ ਜਿਹੜਾ ਖੂਨ ਸਾਡਾ ਜਮ੍ਹਾਂ, ਪਹਿਲਾਂ ਦੱਸਿਆ ਹੀ ਆ, ਉਹਦੇ ਵਿੱਚ ਸਾਨੂੰ ਇਹ ਫਾਇਦਾ ਕਿ ਪੈਸੇ ਤਾਂ ਅਸੀਂ ਬੈਂਕ ਜਮ੍ਹਾਂ ਕਰਾਉਂਦੇ ਕਿ ਸਾਨੂੰ ਹੀ ਮਿਲਦੇ ਆ। ਇਹਦੇ ਵਿੱਚ ਬਲੱਡ ਬੈਂਕ ਵੱਲੋਂ ਇਹ ਸਹੂਲਤ ਦਿੱਤੀ ਜਾਂਦੀ ਹੈ ਕਿ ਪਰਿਵਾਰ ਦਾ ਕੋਈ ਵੀ ਮੈਂਬਰ, ਕਿਸੇ ਨੂੰ ਵੀ ਜ਼ਰੂਰਤ ਪੈ ਜਾਂਦੀ ਹੈ, ਉਹਨੂੰ ਵੀ ਖੂਨ ਦਿੱਤਾ ਜਾਂਦਾ। ਇੱਕ ਬਹੁਤ ਵੱਡਾ ਉਪਰਾਲਾ ਆ ਸਾਡੇ ਸ਼ਹਿਰ ਦੇ ਵਿੱਚ। ਤੇ ਜਿੱਥੇ ਅੱਜ ਬਾਬਾ ਵਜੀਰ ਸਿੰਘ ਸਕੂਲ ਦੇ ਵਿੱਚ ਪ੍ਰਿੰਸੀਪਲ ਜਸਵੀਰ ਸਿੰਘ ਤਾਂ ਬਿਕਰਮਜੀਤ ਸਿੰਘ ਜੀ ਮੈਨੇਜਰ ਸਾਹਿਬ ਨੇ ਉਪਰਾਲਾ ਕੀਤਾ ਕਿ ਜਿਹਦੇ ਨਾਲ ਇੱਥੇ ਬਲੱਡ ਡੋਨੇਸ਼ਨ ਕੈਂਪ ਲੱਗਾ। ਕੋਈ ਇਹ ਕੈਂਪ ਲਾਉਣ ਦਾ ਇਹੀ ਫਾਇਦਾ ਕਿ ਬੱਚਿਆਂ ਨੂੰ ਇਹ ਇੱਕ ਜਾਗਰਤੀ ਆਵੇ ਉਹਨਾਂ ਦੇ ਮਨ ਦੇ ਵਿੱਚ, ਜੋ ਉਹਨਾਂ ਦੇ ਮਨ ਦੇ ਵਿੱਚ ਤੋਖਲੇ ਹੁੰਦੇ ਆ ਕਿ ਬਲੱਡ ਦੇਣ ਦੇ ਨਾਲ ਪਤਾ ਨਹੀਂ ਸਾਡਾ ਕੀ ਨੁਕਸਾਨ ਹੋ ਜਾਣਾ, ਉਹਨੂੰ ਦੂਰ ਕਰਨ ਦੇ ਲਈ ਇਹ ਜੋ ਕੈਂਪ ਬੜੇ ਕਾਰਗਰ ਆ। ਤੇ ਬੱਚਿਆਂ ਨੂੰ ਬੇਨਤੀ ਕਰਦੇ ਕਿ ਵੱਧ ਤੋਂ ਵੱਧ ਖੂਨਦਾਨ ਕਰੋ ਤਾਂ ਜੋ ਆਪਾਂ ਦੇਸ਼ ਦੀ, ਕੌਮ ਦੀ ਸੇਵਾ ਕਰ ਸਕੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਅੱਜ ਬੜੀ ਖੁਸ਼ੀ ਹੈ ਵੀ ਸਾਡੇ ਸਕੂਲ ਬਾਬਾ ਵਜੀਰ ਸਿੰਘ ਖਾਲਸਾ ਗਰਲਜ਼ ਸੀਨੀਅਰ ਸੈਕੰਡਰੀ ਸਕੂਲ, ਇਹਨਾਂ ਦੇ ਮਨ ਦੇ ਵਿੱਚ ਬੜੇ ਵਲਵਲਾ ਸੀ ਕਿ ਸਕੂਲ ਦੇ ਬੱਚਿਆਂ ਨੂੰ ਕੁਛ ਨਵਾਂ ਕਰਕੇ ਵਿਖਾਈਏ, ਔਰ ਇਹਨਾਂ ਨੇ ਅੱਜ ਪਹਿਲੀ ਵਾਰੀ ਬਲੱਡ ਡੋਨਰ ਕੈਂਪ ਜਿਹੜਾ ਆ, ਉਹ ਲਾਇਆ ਹੋਇਆ ਤੇ ਇਹਨਾਂ ਦੇ ਦੋਸਤ, ਮਿੱਤਰ, ਰਿਸ਼ਤੇਦਾਰ, ਸੱਜਣ ਮਿੱਤਰ ਔਰ ਸਟੂਡੈਂਟ ਜਿਹੜੇ 18 ਸਾਲ ਤੋਂ ਵੱਧ ਆ, ਉਹਨਾਂ ਦੀਆਂ ਜੇ ਉਹਨਾਂ ਨੂੰ ਭਵਿੱਖ ਦੇ ਵਿੱਚ ਕਿਤੇ ਲੋੜ ਪੈ ਜਾਵੇ ਖੂਨ ਦੀ, ਤਾਂ ਉਹ ਆਪਣਾ ਖੂਨਦਾਨ ਜਿਹੜਾ ਆ, ਉਹ ਜਮ੍ਹਾਂ ਕਰ ਸਕਦੇ ਆ। ਔਰ ਇਹ ਜਿਹੜਾ ਉਪਰਾਲਾ ਆ, ਇਹਦੇ ਨਾਲ ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਆ, ਜਿਹੜੇ ਬੱਚੇ ਆ, ਉਹ ਯਾਦ ਰੱਖਣਗੇ ਔਰ ਉਹ ਇਹ ਜਿਹੜੀ ਤੋਰ ਆ, ਇਸੇ ਤਰ੍ਹਾਂ ਤੁਰਦੀ ਰਹੂਗੀ, ਤਾਂ ਕਿ ਇਹ ਜਿਹੜਾ ਜੱਗ ਆ, ਇਹ ਜੱਗ ਦੇ ਵਿੱਚ ਹੋਰ ਆਹੂਤੀ ਜਿਹੜੀ ਹੈ, ਉਹ ਪੈਂਦੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਬੜੀ ਖੁਸ਼ੀ ਹੋ ਰਹੀ ਹੈ, ਚਲੋ ਸਾਡੇ ਸਕੂਲ ਦੇ ਵਿੱਚ ਖੂਨਦਾਨ ਕੈਂਪ ਲੱਗ ਰਿਹਾ ਹੈ ਜੀ। ਪਹਿਲਾ ਕੈਂਪ ਅਸੀਂ ਆਪਣੀ ਜਿਮ ਦੇ ਵਿੱਚ ਲਾਇਆ ਸੀਗਾ ਜੀ, ਇਹ ਦੂਸਰਾ ਕੈਂਪ ਆ। ਤੇ ਮੈਂ ਕਈ ਵਾਰੀ ਬੱਚਿਆਂ ਦੇ ਵਿੱਚ ਇੱਕ ਡਰ ਦੇਖਿਆ ਸੀ ਖੂਨ ਦੇਣ ਦੇ ਸੰਬੰਧ ਵਿੱਚ, ਤਾਂ ਮੈਨੂੰ ਬੜਾ ਅਫਸੋਸ ਹੋ ਰਿਹਾ ਸੀ ਵੀ ਅੱਜ ਦੀ ਪੀੜ੍ਹੀ ਕਿੱਧਰ ਜਾ ਰਹੀ ਹੈ। ਸੋ ਇਸ ਨੂੰ ਪੂਰਾ ਕਰਨ ਲਈ ਤਾਂ ਅਸੀਂ ਸਕੂਲ ਦੇ ਵਿੱਚ ਕੈਂਪ ਰੱਖਿਆ, ਤਾਂ ਜੋ ਜਿਹੜੇ ਬਾਕੀ ਸਕੂਲ ਵੀ ਆ, ਉਹ ਵੀ ਸਹਿਯੋਗ ਦੇਣਗੇ ਜੀ। ਤੇ ਮੈਂ ਡਾਕਟਰ ਸਾਹਿਬ ਤੇ ਉਹਨਾਂ ਦੀ ਟੀਮ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਦੇ ਸਹਿਯੋਗ ਨਾਲ ਇਹ ਕੈਂਪ ਦੀ ਅਸੀਂ ਸ਼ੁਰੂਆਤ ਕੀਤੀ। Thank you ਜੀ, ਧੰਨਵਾਦ।
ਚਿੰਦੂਸ ਫੈਮਿਲੀ ਰੈਸਟੋ ਬਾਰ, ਇੱਕ ਮਲਟੀ ਕੁਜ਼ੀਨ ਰੈਸਟੋਰੈਂਟ ਦਾ ਸਵਾਦ ਜੋ ਤੁਹਾਨੂੰ ਹਮੇਸ਼ਾ ਰਹੇਗਾ ਯਾਦ। ਅੱਜ ਹੀ ਆਓ ਚਿੰਦੂਸ ਫੈਮਿਲੀ ਰੈਸਟੋ ਬਾਰ, ਚੰਡੀਗੜ੍ਹ ਰੋਡ, Nawanshahr. ਕਾਲ 7837000066।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।